ਪ੍ਰਭਾਤੀ ਮਹੱਲਾ ਪਹਿਲਾ। ਗੁਰ ਪ੍ਰਸਾਦੀ ਵਿਦਿਆ ਵਿਚਾਰੈ, ਪੜ ਪੜ ਪਾਵੈ ਮਾਨ। ਆਪਾ ਮਧੇ ਆਪ ਪਰਗਾਸਿਆ, ਪਾਇਆ ਅੰਮ੍ਰਿਤ ਨਾਮ। ਕਰਤਾ ਤੂੰ ਮੇਰਾ ਜਜਮਾਨ।
ਇਹ ਕਰਤਾ ਪਦ ਤੇ ਹੀ ਵਿਸਰਾਮ ਲਾਉਣਾ ਹੈ। ਕਰਤਾ ਤੂੰ ਮੇਰਾ ਜਜਮਾਨ।
ਇਕ ਦਖਿਣਾ ਹਉ ਤੈ ਪਹਿ ਮਾਗਉ।
ਦਖਿਣਾ ਨਾਣਾ ਪਦ ਹੈ, ਥੋੜਾ ਕੱਸ ਕੇ ਬੋਲਣਾ ਹੈ। ਇੱਕ ਦਖਿਣਾ ਹਉ ਤੈ ਪਹਿ ਮਾਗਉ।
ਦੇਹ ਆਪਣਾ ਨਾਮ।
ਆਪਣਾ, ਆਪਣਾ ਨਹੀਂ ਕਹਿਣਾ, ਆਪਣਾ ਉਚਾਰਨ ਕਰਨਾ ਹੈ। ਦੇਹ ਆਪਣਾ ਨਾਮ।
ਰਹਾਉ। ਪੰਚ ਤਸਕਰ ਧਾਵਤ ਰਾਖੇ, ਚੂਕਾ ਮਨ ਅਭਿਮਾਨ।
ਅਭਿਮਾਨ।
ਪੰਚ ਤਸਕਰ ਧਾਵਤ ਰਾਖੇ, ਚੂਕਾ ਮਨ ਅਭਿਮਾਨ। ਦਿਸ਼ਟ ਬਿਕਾਰੀ ਦੁਰਮਤ ਭਾਗੀ, ਐਸਾ ਬ੍ਰਹਮ ਗਿਆਨ। ਜਤ ਸਤ ਚਾਵਲ ਦਇਆ ਕਨਕ ਕਰ, ਪ੍ਰਾਪਤ ਪਾਤੀ ਧਾਨ।
ਕਨਕ ਨੰਨੇ ਨਾਲ ਨਹੀਂ, ਕਣਕ ਨਾਣੇ ਨਾਲ ਵਿੱਚ ਹੈ। ਜਾਤ ਸਤ ਚਾਵਲ ਤੇ ਠਮਕ, ਦਇਆ ਕਣਕ ਕਰ, ਇੱਥੇ ਵਿਸਰਾਮ। ਪ੍ਰਾਪਤ ਪਾਤੀ ਧਾਨ, ਪ੍ਰਾਪਤ ਪਦ ਤੇ ਯਮਕ ਲਾ ਦੇਣੀ ਹੈ। ਪਾਤੀ ਧਾਨ ਇਕੱਠਾ ਨਹੀਂ ਕਹਿਣਾ, ਪਾਤੀ ਧਾਨ।
ਦੂਧ ਕਰਮ ਸੰਤੋਖ ਘੀਓ ਕਰ, ਐਸਾ ਮੰਗੋ ਦਾਨ। ਖਿਮਾ ਧੀਰਜ ਕਰ ਗਊ ਲਵੇਰੀ। ਸਹਜੇ।
ਖਿਮਾ ਧੀਰਜ ਕਰ ਗਊ ਲਵੇਰੀ।
ਖਿਮਾ ਧੀਰਜ ਕਰ ਗਊ ਲਵੇਰੀ। ਸਹਜੇ ਬਛਰਾ ਖੀਰ ਪੀਐ। ਸਿਫਤ ਸਰਮ ਕਾ ਕਪੜਾ ਮੰਗੋ, ਹਰ ਗੁਣ ਨਾਨਕ ਰਵਤ ਰਹੈ।
ਪ੍ਰਭਾਤੀ ਮਹੱਲਾ ਪਹਿਲਾ। ਆਵਤ ਕਿਨੈ ਨਾ ਰਾਖਿਆ, ਜਾਵਤ ਕਿਉ ਰਾਖਿਆ ਜਾਏ। ਆਵਤ ਅਤੇ ਜਾਵਤ ਪਦਾਂ ਤੇ ਯਮਕ ਲਾ ਦੇਣੀ ਹੈ। ਜਿਸ ਤੇ ਹੋਆ ਸੋਈ ਪਰ ਜਾਣੈ, ਜਾਂ ਉਸ ਹੀ ਮਾਹਿ ਸਮਾਏ। ਤੂੰ ਹੈ ਹੈ ਬਾਹੂ ਤੇਰੀ ਰਜਾਏ। ਇਹ ਤੂੰ ਹੈ ਪਦ ਤੇ ਯਮਕ ਲਾ ਦੇਣੀ ਹੈ। ਹੈ ਬਾਹੂ, ਤੂੰ ਹੈ ਹੈ ਨਹੀਂ ਕਹਿਣਾ, ਤੂੰ ਹੈ ਹੈ ਬਾਹੂ ਤੇਰੀ ਰਜਾਈ। ਜੋ ਕਿਛ ਕਰਹਿ ਸੋਈ ਪਰ ਹੋਇਬਾ, ਅਵਰ ਨ ਕਰਣਾ ਜਾਏ। ਰਹਾਉ। ਜੈਸੇ ਹਰਹਟ ਕੀ ਮਾਲਾ ਟਿੰਡ ਲਗਤ ਹੈ, ਇੱਕ ਸਖਨੀ ਹੋਰ ਫੇਰ ਭਰੀਅਤ ਹੈ। ਜੈਸੇ ਹਰਹਟ ਕੀ ਮਾਲਾ, ਟਿੰਡ ਲਗਤ ਹੈ, ਇੱਥੇ ਵਿਸਰਾਮ। ਇੱਕ ਸਖਨੀ, ਸਖਨੀ ਥੋੜਾ ਜਿਹਾ ਕਸ ਕੇ ਬੋਲਣਾ, ਸਖਨੀ ਨਹੀਂ ਕਹਿਣਾ। ਇੱਕ ਸਖਨੀ ਹੋਰ ਫੇਰ ਭਰੀਅਤ ਹੈ। ਤੈਸੋ ਹੀ ਇਹੋ ਖੇਲ ਖਸਮ ਕਾ, ਜਿਉ ਉਸ ਕੀ ਵਡਿਆਈ। ਸੁਰਤੀ ਕੈ ਮਾਰਗ ਚੱਲ ਕੈ, ਉਲਟੀ ਨਜ਼ਰ ਪ੍ਰਗਾਸੀ। ਮਨ ਵਿਚਾਰ ਦੇਖ ਬ੍ਰਹਮ ਗਿਆਨੀ, ਕੌਣ ਗਿਰਹੀ ਕੌਣ ਉਦਾਸੀ। ਜਿਸ ਕੀ ਆਸਾ ਤਿਸ ਹੀ ਸੌਪ ਕੈ, ਇਹੋ ਰਹਿਆ ਨਿਰਵਾਣ। ਜਿਸ ਤੇ ਹੋਆ ਸੋਈ ਕਰ ਮਾਨਿਆ, ਨਾਨਕ ਗਿਰਹੀ ਉਦਾਸੀ ਸੋ ਪਰਵਾਣ।
ਪ੍ਰਭਾਤੀ ਮਹੱਲਾ ਪਹਿਲਾ। ਦਿਸ਼ਟ ਵਿਕਾਰੀ ਬੰਧਨ ਬਾਂਧੈ,
ਦਿਸ਼ਟ ਵਿਕਾਰੀ ਬੰਧਨ ਬੰਧੈ।
ਹੋ ਤਿਸ ਕੈ ਬਲ ਜਾਈ। ਪਾਪ ਪੁੰਨ ਕੀ ਸਾਰ ਨਾ ਜਾਣੈ, ਭੂਲਾ ਫਿਰੈ ਅਜਾਈ। ਬੋਲਹੁ ਸਚ ਨਾਮ ਕਰਤਾਰ।
ਇਹ ਬੋਲਹੁ ਪਦ ਤੇ ਹੀ ਵਿਸਰਾਮ ਹੈ। ਬੋਲਹੁ ਸਚ ਨਾਮ ਕਰਤਾਰ।
ਫੁਨ ਬਹੁੜ ਨ ਆਵਣ ਵਾਰ।
ਇਹ ਫੋਨ ਪਦ ਤੇ ਹੀ ਵਿਸਰਾਮ ਹੈ। ਹੁਣ ਬਹੁੜ ਨਾ ਆਵਣ ਵਾਰ।
ਫੁਨ ਬਹੁੜ ਨ ਆਵਣ ਵਾਰ। ਰਹਾਉ। ਉੱਚਾ ਤੇ ਫੁਨ ਨੀਚ ਕਰਤ ਹੈ।
ਉੱਚਾ ਤੇ ਹੁਣ ਨੀਚ ਕਰਤ ਹੈ।
ਨੀਚ ਕਰੈ ਸੁਲਤਾਨ, ਜਿਨੀ ਜਾਣ ਸੋ ਜਾਣਿਆ।
ਹਾਂਜੀ, ਵੱਖਰਾ ਪਾਠ ਹੈ। ਜਿਨੀ ਜਾਣ ਸੋ ਜਾਣਿਆ, ਇਹ ਸੰਪਰਦਾ ਚ ਵੱਖਰਾ ਪਾਠ ਕਰਾਇਆ ਜਾਂਦਾ, ਲਿਖਿਆ ਸੁਜਾਣਿਆ ਹੈ। ਜੱਗ ਤੇ ਪੂਰੇ ਪਰਵਾਨ, ਜੱਗ ਪਦ ਤੇ ਯਮਕ ਲਾ ਦਿੰਦੇ।
ਜਿਨੀ ਜਾਣ ਸੋ ਜਾਣਿਆ, ਜਗ ਤੇ ਪੂਰੇ ਪ੍ਰਵਾਣ। ਤਾ ਕੋ ਸਮਝਾਵਣ ਜਾਈਐ, ਜੇ ਕੋ ਭੂਲਾ ਹੋਈ। ਆਪੇ ਖੇਲ ਕਰੇ ਸਭ ਕਰਤਾ, ਐਸਾ ਬੂਝੈ ਕੋਈ। ਨਾਉ ਪ੍ਰਭਾਤੈ ਸ਼ਬਦ ਧਿਆਈਐ, ਛੋਡਹੁ ਦੁਨੀ ਪਰੀਤਾ। ਪ੍ਰਣਵਤ ਨਾਨਕ ਦਾਸਨ ਦਾਸਾ, ਜਗ ਹਾਰਿਆ ਤਿਨ ਜੀਤਾ।
ਪ੍ਰਭਾਤੀ ਮਹੱਲਾ ਪਹਿਲਾ। ਮਨ ਮਾਇਆ ਮਨ ਧਾਇਆ, ਮਨ ਪੰਛੀ ਆਕਾਸ। ਤਸਕਰ ਸ਼ਬਦ ਨਿਵਾਰਿਆ, ਨਗਰ ਗੁੱਠਾ ਸਾਬਾਸ। ਜਾ ਤੂੰ ਰਾਖਹਿ ਰਾਖ ਲਿਐ, ਸਾਬਤ ਹੋਵੈ ਰਾਸ। ਐਸਾ ਨਾਮ ਰਤਨ ਨਿਧ ਮੇਰੈ,
ਐਸਾ ਨਾਮ, ਇੱਥੇ ਵਿਸਰਾਮ, ਰਤਨ ਨਿਧ ਮੇਰਾ।
ਗੁਰਮਤਿ ਦੇਹ ਲੱਗੋ ਪਗ ਤੇਰੈ। ਰਹਾਉ। ਮਨ ਜੋਗੀ ਮਨ ਭੋਗੀਆ, ਮਨ ਮੂਰਖ ਗਾਵਾਰ। ਮਨ ਦਾਤਾ ਮਨ ਮੰਗਤਾ, ਮਨ ਸਿਰ ਗੁਰ ਕਰਤਾਰ।
ਮਨ ਸਿਰ ਗੁਰ ਕਰਤਾਰ।
ਪੰਚ ਮਾਰ ਸੁਖ ਪਾਇਆ, ਐਸਾ ਬ੍ਰਹਮ ਵਿਚਾਰ। ਘਾਟ ਘਾਟ ਏਕ ਵਖਾਣੀਐ, ਕਹੋ ਨ ਦੇਖਿਆ ਜਾਏ। ਖੋਟੋ ਪੂਠੋ ਰਾਲੀਐ।
ਖੋਟੋ ਪੂਠੋ ਕਨੋੜੇ ਨਹੀਂ ਹਨ, ਹੋੜੇ ਹੀ ਹਨ। ਖੋਟੋ ਪੂਠੋ ਰਾਲੀਐ।
ਖੋਟੋ ਪੂਠੋ ਰਾਲੀਐ, ਬਿਨ ਨਾਵੈ ਪਤ ਜਾਏ।
ਬਿਨ ਨਾਵੈ ਪਤ ਜਾਏ।
ਜਾ ਤੂੰ ਮਿਲਹਿ ਤਾ ਮਿਲ ਰਹਾ, ਜਾਂ ਤੇਰੀ ਹੋਇ ਰਜਾਏ। ਜਾਤ ਜਨਮ ਨਹਿ ਪੁੱਛੀਐ, ਸੱਚ ਘਰ ਲੇਹ ਬਤਾਏ। ਸਾ ਜਾਤ ਸਾ ਪਤ ਹੈ, ਜਿਹੇ ਕਰਮ ਕਮਾਏ। ਜਨਮ ਮਰਨ ਦੁਖ ਕਾਟੀਐ, ਨਾਨਕ ਛੂਟਸ ਨਾਏ।
ਪ੍ਰਭਾਤੀ ਮਹੱਲਾ ਪਹਿਲਾ। ਜਾਗਤ ਬਿਗਸੈ ਮੂਠੋ ਅੰਧਾ, ਗਲ ਫਾਹੀ ਸਿਰ ਮਾਰੇ ਧੰਦਾ। ਆਸਾ ਆਵੈ ਮਨਸਾ ਜਾਏ, ਪੁਰਜੀ ਤਾਣੀ ਕਿਸ ਨਾ ਵਸਾਏ। ਜਾਗਸ ਜੀਵਨ ਜਾਗਣ ਹਾਰਾ, ਸੁਖ ਸਾਗਰ ਅੰਮ੍ਰਿਤ ਭੰਡਾਰਾ। ਰਹਾਉ।
ਜਾਗਸ ਤੇ ਵਿਸਰਾਮ ਲਾ ਦੋ। ਜਾਗਸ ਜੀਵਨ ਜਾਗਣ ਹਾਰਾ, ਸੁਖ ਸਾਗਰ ਅੰਮ੍ਰਿਤ ਭੰਡਾਰਾ।
ਰਹਾਉ। ਕਹਿਓ ਨਾ ਬੂਝੈ ਅੰਧ ਨਾ ਸੂਝੈ, ਭੁੰਡੀ ਕਾਰ ਕਮਾਈ। ਆਪੇ ਪ੍ਰੀਤ ਪ੍ਰੇਮ ਪਰਮੇਸ਼ਰ, ਕਰਮੀ ਮਿਲੈ ਵਡਾਈ। ਦਿਨ ਦਿਨ ਆਵੈ ਤਿਲ ਤਿਲ ਛੀਜੈ, ਮਾਇਆ ਮੋਹ ਘਟਾਈ। ਬਿਨ ਗੁਰ ਬੂਡੋ ਠੌਰ ਨਾ ਪਾਵੈ।
ਬਿਨ ਗੁਰ ਬੂਡੋ, ਗੁਰ ਬੂਡੋ ਨਹੀਂ ਕਹਿਣਾ, ਬਿਨ ਗੁਰ ਬੂਡੋ ਠੌਰ ਨਾ ਪਾਵੈ।
ਬਿਨ ਗੁਰ ਬੂਡੋ ਠੌਰ ਨਾ ਪਾਵੈ, ਜਬ ਲਗ ਦੂਜੀ ਰਾਈ। ਅਹਨਿਸ ਜੀਆ ਦੇਖ ਸੰਭਾਲੇ।
ਅਹਨਿਸ ਜੀਆ ਦੇਖ ਸੰਭਾਲੈ।
ਅਹਨਿਸ ਜੀਆ ਦੇਖ ਸੰਭਾਲੈ, ਦੁਖ ਸੁਖ ਦੁਖ ਪੁਰਬ ਕਮਾਈ। ਕਰਮਹੀਨ ਸੱਚ ਭੀਖਿਆ ਮੰਗੈ, ਨਾਨਕ ਮਿਲੈ ਵਡਾਈ।
ਪ੍ਰਭਾਤੀ ਮਹੱਲਾ ਪਹਿਲਾ। ਮਸਤ ਕਰੋ ਮੂਰਖ ਜਗ ਕਹੀਆ। ਮਸਤ ਕਰੋ, ਇਥੇ ਵਿਸਰਾਮ, ਮੂਰਖ ਜਗ ਕਹੀਆ। ਅਧਿਕ ਬਕੋ ਤੇਰੀ ਲਿਵ ਰਹੀਆ।
ਭੂਲ ਚੂਕ ਤੇਰਾ ਦਰਬਾਰ। ਨਾਮ ਬਿਨਾ ਕੈਸੇ ਆਚਾਰ। ਐਸੇ ਝੂਠ ਮੁਠੇ ਸੰਸਾਰਾ, ਨਿੰਦਕ ਨਿੰਦੈ ਮੁਝੈ ਪਿਆਰਾ। ਰਹਾਉ। ਜਿਸ ਨਿੰਦੈ ਸੋਈ ਬਿਦ ਜਾਣੈ, ਗੁਰ ਕੈ ਸਬਦੇ ਦਰ ਨਿਸ਼ਾਣੈ। ਕਾਰਨ ਨਾਮ ਅੰਤਰਗਤ ਜਾਣੈ, ਜਿਸ ਨੂੰ ਨਦਰ ਕਰੇ ਸੋਈ ਬਿਦ ਜਾਣੈ। ਮੈਂ ਮੈਲੋ ਊਜਲ ਸੱਚ ਸੋਏ, ਊਤਮ ਆਖ ਨਾ ਊਚਾ ਹੋਏ। ਮਨਮੁਖ ਖੂਲ ਮਹਾ ਬੇਖ ਖਾਏ। ਇਹ ਖੂਲ ਪਾਠ ਹੀ ਸੁੱਧ ਪਾਠ ਹੈ, ਕਈ ਸਰੂਪਾਂ 'ਚ ਭੂਲ ਪਾਠ ਵੀ ਹੈ। ਮਨਮੁਖ ਖੂਲ ਮਹਾ ਬਿਖ ਖਾਏ। ਗੁਰਮੁਖ ਹੋਏ ਸੋ ਰਾਚੈ ਨਾਏ। ਅੰਧੋ ਬੋਲੋ ਮੁਗਧ ਗਵਾਰ, ਹੀਣੋ ਨੀਚ ਬੁਰਾ ਬੁਰਿਆਰ। ਇਹ ਪਦ ਅੰਧੋ ਬੋਲੋ ਕਨੋੜੇ ਨਾਲ ਬੋਲਦੇ, ਮੁਗਧ ਗਵਾਰ, ਹੀਣੋ ਨੀਚ ਬੁਰਾ ਬੁਰਿਆਰ। ਨੀ ਧਨ ਕਉ ਧਨ ਨਾਮ ਪਿਆਰ, ਇਹੋ ਧਨ ਸਾਰ ਹੋਰ ਵਿਖਿਆ ਛਾਰ। ਉਸਤਤ ਨਿੰਦਾ ਸ਼ਬਦ ਵਿਚਾਰ, ਜੋ ਦੇਵੈ ਤਿਸ ਕਉ ਜੈਕਾਰ। ਤੂੰ ਬਖਸ਼ ਹੈ ਜਾਤ ਪਤ ਹੋਏ, ਨਾਨਕ ਕਹੈ ਕਹਾਵੈ ਸੋਏ।